ਨਾਮ}{|\text{ਵਿਸ਼ਾਲਾ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ 7 ਤਰੀਕ ਤੋਂ ਬਾਅਦ ਨਹੀਂ ਲੱਭਿਆ ਗੋਦ ਕੋਕਰ ਹੈਈ ਰੈਂਡ ਜਣੇ ਉਨੇ ਕਰਾਈ ਦੇ ਪਹਿਲੇ 6 ਤਰੀਕ ਤੇ ਆਪਣੇ ਦੋਸਤੇ ਦੇ ਘਰ ਸੁੱਤਾ ਵਾ ਅਗਲੇ ਦਿਨ ਦੋਸਤੇ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਬੰਦੇ ਨਾਲ ਫੱਟੇ ਲਵਾਏ ਆ ਫੱਟੇ ਲਵਾ ਕੇ ਮੁਰਤੇ ਉਹਨੇ 50 ਰੁਪਏ ਦਿੱਤੇ ਆ ਕਿਉਂਕਿ ਜੇੜ ਦੇ ਕੱਪੜੇ ਪਾਏ ਦੇ ਸੀ ਜੀ ਏਕ ਦੇ ਸੁੱਕਲੇ ਕੱਪੜੇ ਪਾਏ ਦੇ ਸੁੱਕਲੇ ਕੱਪੜੇ ਆਪਣੇ ਥੇੜੀ ਤੋਂ ਗਿਆ ਪੋ ਗਿਆ ਇਹ ਦਰਬਾਰ ਸਾਹਿਬ ਕੋ ਮਾਇਸ਼ੀ ਦਾਲੇ ਰੀਡ ਰਜਿਸਟ੍ਰੇਸ਼ਨ ਸਾਰੇ ਕੋ ਮਿਲੇ ਆ ਬਟਾਲੇ ਵੀ ਬਾਜੀਗੋੜ ਪਲੋਰੀ ਆਪਣੇ ਉਹ ਕੀ ਨਾਲ ਦੇ ਫਰੀਜਪੁਰ ਤੋਂ ਗੜੀ ਚਿੰਨੇ ਇਹਦੇ ਸਾਰੇ ਕੋ ਮਿਲਿਆ ਵਾ ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਸੀ ਜੀ ਪੁਲਿਸ ਨੂੰ ਕੰਪਲੇਂਟ ਦਿੱਤੀ ਜੀ ਪੁਲਿਸ ਨੇ ਇਹ ਭਾਲ ਕਰਨ ਦੇ ਆਪਾਂ ਉਹਨਾਂ ਦੇ 14 ਫੁੱਟ ਵਾ ਦਿੱਤੀ ਵੀ ਜੀ 14 ਲੈ ਆ ਉਹਨਾਂ ਦੇ 14 ਫੁੱਟ ਵਾ ਲੈ ਆ ਫਿਰ 16 ਕੀ ਮੰਗ ਕਰਦੇ ਮੰਗ ਕਰਦੇ ਸਾਡਾ ਬੱਚਾ ਛੇਤੀ ਅਸੇਤੀ ਮਿਲ ਜਿਆ ਨੂੰ ਕਿੰਨੇ ਬੱਚੇ 14 ਸਾਲ ਉਮਰ ਦੇ ਬੱਚੇ ਦੀ ਕਪੜੇ ਘਰੋਂ ਪਜਾਮਾ ਕਪੜੇ ਦਾ ਬਿਨੈਨ ਪਾ ਗਿਆ ਬਾਅਦ ਚ ਪਤਾ ਨਹੀਂ ਕਿੱਥੋਂ ਲੈ ਕੇ ਆਪਣੇ ਨੇ ਇੱਕ ਖੱਟਾ ਪਰਨਾ ਹੀ ਘਰੋਂ ਲੈ ਗਿਆ ਮੇਰਾ ਨੰਬਰ ਹੈਗਾ ਜੀ 9780 929596 ਮਿੱਤ ਫੋਨ ਆਈਆਂ ਸੀ ਸੀ ਵੀ ਕੈਮਰਾ ਤੇ ਉੱਚ ਸਾਫੀ ਆਉਂਦੀ ਆ ਇਸ ਅਗਦੇ ਬੈਗ ਗਿਆ ਹੋਇਆ ਜੀ ਵਿੱਚ ਹੈ ਮੋਟਸਾਕ ਮੋਟਸਾਕ ਦੇ ਬੈਗ ਹੈਗਾ ਇੰਦਰੀ ਦਾ ਪਰ ਉਸਾ ਤਰੀਕ ਦਾ ਮੇਰਾ ਨਾਮ ਪੂਜਾ ਅਨਕਿਤ ਤੁਹਾਡਾ ਕੋਰਨ ਨੰਬਰ 10 ਪਸਾਇਆ ਹੀ ਨਹੀਂ। ਕੋਈ ਨੰਬਰ ਸੀ ਇਹਦੀ 14 14 ਕੋਈ ਪਤਾ ਨਹੀਂ ਦੇ ਤੈਨੂੰ ਕੋਸ਼ਿਸ਼ ਕੀਤੀ ਇਹਦੇ ਕੋਈ ਕੋਸ਼ਿਸ਼ ਪੀਤੀ ਜੀ ਪਸ ਦਿਨ 7 ਕੋਈ ਹਤਾ ਪਤਾ ਲੱਗਣ ਮੇਰਾ ਕੋਈ ਕੋਸ਼ਿਸ਼ ਨਹੀਂ ਕੀਤੀ ਹਾਂ ਜੀ ਕੀ ਮੰਗ ਕਰਦੇ ਹੋ ਕੋਈ ਕਹਿੰਦੇ ਰਿਹਾ ਡਾ ਡਾ ਬਾਪੂ ਸਾਰੇ ਮੇਜ ਕੋਈ ਘਰ ਕੋਈ ਗੱਲਬਾਤ ਹੋਈ ਹੋਏ ਚੁਗੜਾ ਕੋਈ ਨਹੀਂ ਪਰੇਸ਼ਾਨੀ ਕੋਈ ਪਰਨਾ ਵਿਸ਼ਾਲ ਆ ਮੇਰਾ ਬੇਟਾ ਵਾ ਅਨਕੀਤ ਤੇ ਜਦੋਂ 7 ਤਰੀਕ ਤੋਂ ਬਾਅਦ ਨੂੰ ਲੱਭਣ ਆ ਗੋਜ ਟੋਕਰ ਆ ਸਈ ਰੰਡ ਦਿਨ ਉੰਨੇ ਕਰਾਈ ਦੇ ਪਹਿਲੇ 6 ਤਰੀਕ ਤੇ ਆਪਣੇ ਦੋਸਤ ਦੇ ਘਰ ਸੁਟਾ ਵਾ ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ ਗਲੀ 'ਚ ਇੱਕ ਮੁੰਲੇ ਦਾ ਫੱਟੇ ਲਵਾਏ ਆ ਫੱਟੇ ਲਵਾ ਕੇ ਮੁਰਤੇ ਉਹਨੇ 500 ਰੁਪਏ ਦਿੱਤੇ ਆ ਕਿ ਕਿ ਗੇੜ ਦੇ ਕੱਪੜੇ ਪਾਏ ਦੇ ਹੀ ਗੇੜ ਦੇ ਸੁੱਕਲੇ ਕੱਪੜੇ ਪਾਏ ਦੇ ਸੁੱਕਲੇ ਕੱਪੜੇ ਆਪਣੇ ਪਿੰਡ ਤੋਂ ਗਿਆਪ ਹੋ ਗਿਆ ਏ ਦਰਬਾਰ ਸਾਹਿਬ ਕੋ ਮਾਇਸ਼ੀ ਦਾਲੇ ਰੇਲਵੇ ਸਟੇਸ਼ਨ ਸਾਰੇ ਕੋ ਮਿਲੇ ਆ ਬਟਾਲੇ ਵੀ ਗਾਜੀਗੋੜ ਪਲੋਰੀ ਆਪਣੇ ਉਸੇ ਨਾਮ ਦੇ ਫਲੀਜਪੁਰ ਤੋਂ ਬੜੀ ਛਿੰਨੇ ਉਧਰ ਸਾਰੇ ਕੋ ਮਿਲਿਆ ਵਾ ਪੁਲਿਸ ਨੂੰ ਕੰਪਲੀਟ ਦਿੱਤੀ ਸੀ ਸਾਡੀ ਪੁਲਿਸ ਨੂੰ ਕੰਪਲੀਟ ਦਿੱਤੀ ਹੈ ਪੁਲਿਸ ਨੇ ਪਹਾਲ ਕਰਨ ਲਈ ਆਪਾਂ ਉਹਨਾਂ ਦੇ 14 14 ਫੋਟੋਵਾਂ ਲਈਆਂ ਉਹਨਾਂ ਦੇ 14 ਫੋਟੋਵਾਂ ਲਈਆਂ ਮੇਰੇ ਕੋਲ ਸੋਹਾਂ ਕੀ ਮੰਗ ਕਰਦੇ ਮੰਗ ਕਰਦੇ ਸਾਡਾ ਬੱਚਾ ਛੇਤੀ ਦਾ ਛੇਤੀ ਮਿਲ ਜਿਆ ਨੂੰ 30% 14 ਸਾਲ ਉਮਰ ਦੇ ਬੱਚੇ ਦੀ ਕੱਪੜੇ ਘਰ ਪਜਾਮਾ ਕਪੜੇ ਬਲੇਨ ਪਾਜਿਆ ਬਾਅਦ ਚ ਪਤਾ ਨਹੀਂ ਕਿੱਥੋਂ ਲੈ ਕੱਪੜੇ ਨੇ ਇੱਕ ਖੱਟਾ ਪਰਨਾ ਹੀ ਘਰ ਉਹ ਲੈ ਗਿਆ ਨਾ ਮੇਰਾ ਨੰਬਰ ਹੈਗਾ ਜੀ 9780 929596 ਇਹਤ ਫੋਟੋਵਾਂ ਆਈਆਂ ਸੀ ਸੀਨ ਕੈਮਰੇਟ ਪਰੇ ਜੇ ਉੱਚ ਸਾਫੀ ਆਉਣ ਡਿਆ